ਤੇ ਅਸੀਂ ਧੀਆਂ ਪੁੱਤਰਾਂ ਦੇ ਜਨਮ ਦਿਨ ਮਨਾਉਣੇ ਸ਼ੁਰੂ ਕਰਤੇ। ਅੱਜ ਤੋਂ 20 ਸਾਲ ਪਿੱਛੇ ਚਲੇ ਜਾਈਏ ਤੇ ਕੋਈ ਸਾਡੇ ਘਰਾਂ ਵਿੱਚ ਇਹੋ ਜਿਹਾ ਰਿਵਾਜ ਨਹੀਂ ਸੀ ਜਨਮ ਦਿਨ ਮਨਾਉਣ ਵਾਲਾ। ਹੁਣ ਕੀ ਹੋਇਆ? ਵੇਖਾ ਵੇਖੀ ਜਦੋਂ ਇੱਕ ਨੇ ਮਨਾਇਆ, ਦੂਜੇ ਨੇ ਮਨਾਇਆ, ਹੁਣ ਪਰਿਵਾਰ ਦੇ ਜੇ ਪੰਜ ਛੇ ਜੀ ਨੇ, ਉਹ ਸਾਰਿਆਂ ਦਾ ਹੀ ਸਾਲ ਵਿੱਚ ਜਨਮ ਦਿਨ ਮਨਾਉਣਾ ਪੈਂਦਾ ਹੈ। ਉਹ ਸਾਰਿਆਂ ਦੇ ਕੇਕ ਕੱਟਣੇ ਪੈਂਦੇ ਨੇ, ਕਿਉਂਕਿ ਇੱਕ ਰਿਵਾਜ ਜਿਹਾ ਬਣ ਗਿਆ। ਤੇ ਸਮਾਜ ਕੀ ਕਰਦਾ ਹੈ? ਹੌਲੀ ਹੌਲੀ ਸਾਡੇ ਤੇ ਪ੍ਰਭਾਵ ਪੈਂਦਾ ਹੈ। ਇੱਕ ਹੀਰਾ ਬਣਾਉਣ ਵਾਲੀ ਕੰਪਨੀ 1840 ਦੇ ਅੰਦਰ ਉਹਨਾਂ ਨੇ ਦੱਖਣੀ ਅਫਰੀਕਾ ਵਿੱਚ ਪਹਿਲੀ ਖਦਾਨ ਸ਼ੁਰੂ ਕੀਤੀ, ਜਿੱਥੋਂ ਹੀਰੇ ਮਿਲਣੇ ਸ਼ੁਰੂ ਹੋਏ। ਪਰ ਕੰਪਨੀ ਨੇ ਦੇਖਿਆ ਕਿ ਸਾਡੇ ਕੋਲ ਹੀਰੇ ਤੇ ਬਹੁਤ ਨੇ, ਪਰ ਆਮ ਲੋਕਾਂ ਵਿੱਚ ਇਹਦਾ ਕੋਈ ਕਰੇਜ ਨਹੀਂ ਹੈ, ਹੀਰਾ ਹੁਣ ਵੇਚਿਆ ਕਿਵੇਂ ਜਾਏ? ਤੇ ਉਹਨਾਂ ਨੇ 1840 ਦੇ ਅੰਦਰ ਹੀ ਉਹਦੀ ਮਸ਼ਹੂਰੀ ਕਰਨੀ ਸ਼ੁਰੂ ਕਰਤੀ। ਹੌਲੀ ਹੌਲੀ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਹੀਰਾ ਬੜਾ ਕੀਮਤੀ ਹੈ, ਹੈ ਭਾਵੇਂ ਇੱਕ ਪੱਥਰ ਹੀ। ਹੌਲੀ ਹੌਲੀ ਜਿਹੜੇ ਅਮੀਰ ਲੋਕ ਸਨ, ਉਹਨਾਂ ਨੂੰ ਫ੍ਰੀ ਵਿੱਚ ਹੀਰੇ ਦਿੱਤੇ ਗਏ ਕਿ ਤੁਸੀਂ ਇਹਨਾਂ ਨੂੰ ਪਾ ਕੇ ਘੁੰਮੋ ਤੇ ਆਮ ਲੋਕਾਂ ਵਿੱਚ ਵੀ ਇਹਦਾ ਕਰੇਜ ਵੱਧਦਾ ਜਾਵੇ। ਦੇਖੋ, 1840 ਵਿੱਚ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਉਹ ਕੰਪਨੀ ਜਿਹੜੀ ਹੈ, ਉਹ ਪੂਰੇ ਵਿਸ਼ਵ ਦੇ ਅੰਦਰ ਹੀਰੇ ਵੇਚ ਰਹੀ ਹੈ ਤੇ ਲੋਕਾਂ ਨੂੰ ਅੱਜ ਵੀ ਉਹ ਹੀਰਿਆਂ ਦੇ ਨਾਲ ਪ੍ਰਭਾਵਿਤ ਕਰ ਰਹੇ ਨੇ ਆਪਣੀ ਐਡਵਰਟਾਈਜ਼ਮੈਂਟ ਦੇ ਨਾਲ, ਮਸ਼ਹੂਰੀਆਂ ਦੇ ਨਾਲ। ਵੱਡੇ ਵੱਡੇ ਜਿਹੜੇ ਐਕਟਰ ਨੇ, ਉਹਨਾਂ ਨੂੰ ਫ੍ਰੀ ਵਿੱਚ ਹੀਰੇ ਦਿੱਤੇ ਜਾਂਦੇ ਨੇ, ਉਹਨਾਂ ਕੋਲੋਂ ਮਸ਼ਹੂਰੀਆਂ ਕਰਾਈਆਂ ਜਾਂਦੀਆਂ ਨੇ। ਤੇ ਅੱਜ ਵੀ ਹੁਣ ਜਿਹੜੇ ਪਰਿਵਾਰਾਂ ਕੋਲ ਚਾਰ ਮਾਇਆ ਹੈ, ਰੁਪਈਏ ਚਾਰ ਨੇ, ਉਹ ਹੁਣ ਆਪਣੇ ਧੀਆਂ ਪੁੱਤਰਾਂ ਦੇ ਵਿਆਹਾਂ ਦੇ ਵਿੱਚ ਹੀਰਿਆਂ ਦੀਆਂ ਮੁੰਦਰੀਆਂ, ਹੀਰਿਆਂ ਦੇ ਹਾਰ ਪਾਉਣ ਲੱਗ ਗਏ। ਉਸ ਮਸ਼ਹੂਰੀ ਨੇ ਸਾਡੇ ਵੀ ਮਨਾਂ ਤੇ ਅਸਰ ਕੀਤਾ। ਇਸੇ ਤਰ੍ਹਾਂ ਹੀ ਬੰਦਾ ਜੀਵਨ ਵਿੱਚ ਬਹੁਤ ਸਾਰੇ ਉਹ ਪਦਾਰਥ ਇਕੱਠੇ ਕਰਨੇ ਚਾਹੁੰਦਾ ਹੈ ਜਿਨ੍ਹਾਂ ਦੀ ਉਹਨੂੰ ਲੋੜ ਨਹੀਂ, ਪਰ ਵੇਖਾ ਵੇਖੀ ਉਹ ਚੀਜ਼ਾਂ ਸਾਡੇ ਵੀ ਮਨ ਤੇ ਅਸਰ ਪਾਉਂਦੀਆਂ ਨੇ ਕਿ ਦੂਸਰੇ ਦੇ ਕੋਲ ਹੈ ਤੇ ਮੇਰੇ ਕੋਲ ਵੀ ਹੋਵੇ। ਇਹੀ ਕੁਝ ਸਾਡੇ ਨਾਲ ਵਾਪਰਦਾ ਹੈ। ਸਤਿਗੁਰੂ ਕਹਿੰਦੇ, ਜਿਹੜਾ ਰੱਬ ਸੱਚਾ, ਉਹਨੂੰ ਬੰਦੇ ਨੇ ਝੂਠਾ ਮੰਨ ਲਿਆ, ਤੇ ਜਿਹੜੇ ਪਦਾਰਥ ਬਿਨਸਣਹਾਰੇ ਨੇ, ਇਹ ਵੀ ਨਹੀਂ ਸੋਚਦਾ ਕਿ ਮੇਰਾ ਵੀ ਜੀਵਨ ਘਟ ਰਿਹਾ ਹੈ। ਕਬੀਰ ਸਾਹਿਬ ਕਹਿੰਦੇ, ਮਾਂ ਸੋਚਦੀ ਹੈ ਪੁੱਤ ਜਵਾਨ ਹੋ ਰਿਹਾ, ਪਰ ਕਬੀਰ ਸਾਹਿਬ ਕਹਿੰਦੇ, ਮਾਂ, ਜਵਾਨ ਨਹੀਂ ਹੋ ਰਿਹਾ, ਇਹਦਾ ਸੰਸਾਰ ਤੋਂ ਸਮਾਂ ਘਟਦਾ ਜਾ ਰਿਹਾ ਏ, ਇਹ ਮੌਤ ਵਾਲੇ ਪਾਸੇ ਵਧ ਰਿਹਾ ਹੈ। ਜਨਨੀ ਜਾਨਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਦਿਨ ਦਿਨ ਅਵਧ ਘਟਤ ਹੈ। ਹੁਣ ਕਬੀਰ ਸਾਹਿਬ ਦਾ ਸੋਚਣ ਦਾ ਨਜ਼ਰੀਆ ਵੱਖਰਾ। ਉਹ ਕਹਿੰਦੇ, ਮਾਂ, ਇਹਨੂੰ ਰੱਬ ਵਾਲੇ ਪਾਸੇ ਤੋਰ, ਇਹਨੂੰ ਜੀਵਨ ਦੀ ਅਸਲੀਅਤ ਸਮਝਾ, ਕਿਉਂਕਿ ਸਮਾਂ ਮੁੱਕਦਾ ਜਾ ਰਿਹਾ ਹੈ, ਸਮਾਂ ਖਤਮ ਹੁੰਦਾ ਜਾ ਰਿਹਾ ਹੈ।